ਮੇਰੇ ਕੋਲ ਤਾਂ ਸ਼ਬਦ ਹੈ ਨਹੀਂ, ਹਜੇ ਵੀ ਅੰਦਰੋਂ ਆਏ ਆ, ਮਤਲਬ ਉਹ ਜਿਹੜੇ ਸੀਨ ਦੇਖੇ ਨੇ ਤੇ ਮਨ ਅਜੇ ਵੀ ਕਾਬੂ 'ਚ ਨਹੀਂ ਹੈਗਾ। ਐਸੇ ਵੈਰਾਗ 'ਚ ਲੈ ਕੇ ਵੀ ਕੁਝ ਵੀ ਨਹੀਂ ਸੀ ਪਤਾ ਲੱਗ ਰਿਹਾ।
ਆਪਣੀ ਸਾਰੀ ਜ਼ਿੰਦਗੀ ਪੁੱਤ ਨੂੰ ਸਮਝਾਉਣ 'ਚ ਹੀ ਕੱਢਤੀ, ਕਦੇ ਉਹਨੂੰ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ।
ਇੱਕ ਤਾਂ ਜੇ ਨਸ਼ੇ ਦੀ ਗੱਲ ਨਹੀਂ, ਕਿੱਦਾਂ ਕਿਵੇਂ ਛੱਡਣਾ, ਕਿੱਦਾਂ ਬੱਚੇ ਮਾਂ ਬਾਪ ਦਾ ਸਤਿਕਾਰ ਕਰਨਾ, ਬਾ ਕਮਾਲ ਹੈ ਜੀ। ਜਦੋਂ ਹਜ਼ੂਰ ਸਾਹਿਬ ਦੇ ਦਰਸ਼ਨ ਹੋਏ, ਮਨ ਗਦਗਦ ਹੋ ਗਿਆ ਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇਹ ਮੂਵੀ ਗਰੇਵਾਲ ਸਾਹਿਬ ਨੇ ਨਹੀਂ ਬਣਾਈ, ਇਹ ਸਾਹਿਬ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਪ੍ਰੇਰਿਆ ਉਹਨਾਂ ਨੂੰ।
ਅਰਦਾਸ ਕਰੋ ਸਰਬੱਤ ਦੇ ਭਲੇ ਦੀ।
ਮਤਲਬ ਇੰਨੀ ਕੁ ਸੋਹਣੀ ਫਿਲਮ ਹੈ, ਮੈਨੂੰ ਲੱਗਿਆ ਜਿਵੇਂ ਇੱਕ ਬਹੁਤ ਚੰਗੀ ਕਿਤਾਬ ਹੈ, ਉਹਦੇ ਵਿੱਚ ਦੋ ਕੁ ਪੇਜ ਅਸੀਂ ਵੀ ਹੈਗੇ ਆ।
ਅਰਦਾਸ ਕਰੋ ਸਰਬੱਤ ਦੇ ਭਲੇ ਦੀ।
ਅਰਦਾਸ ਹੁੰਦੀ ਆ ਤੇ ਉਹ ਸਾਡੇ ਉੱਥੇ ਰੌਂਗਟੇ ਖੜੇ ਹੋ ਜਾਂਦੇ ਨੇ।
ਉਦੋਂ ਐਂ ਲੱਗਿਆ ਵੀ ਅੱਜ ਰੱਬ ਨੇ ਸਾਰੇ ਹੀ ਪਾਪ ਧੋਤੇ, ਅੱਖਾਂ 'ਚੋਂ ਹੰਝੂ ਵਹਿ ਤੁਰ, ਐਂ ਲੱਗਿਆ ਵੀ ਅੱਜ ਪਵਿੱਤਰ ਹੋ ਗਏ ਬਸ।
ਅਰਦਾਸ ਕਰੋ ਸਰਬੱਤ ਦੇ ਭਲੇ ਦੀ।
ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਰਹਿੰਦਾ, ਗੈਰ ਸਿੱਖ ਵੀ ਇਸ ਫਿਲਮ ਨੂੰ ਦੇਖੇ, ਤੁਹਾਨੂੰ ਇਹਦੇ ਵਿੱਚੋਂ ਬਹੁਤ ਕੁਝ ਸਿੱਖਣ ਨੂੰ ਮਿਲੂਗਾ, ਪਰਿਵਾਰਾਂ ਦੀ ਸਾਂਝ ਮਿਲੂਗੀ, ਮਾਤਾ ਪਿਤਾ ਦੇ ਫਰਜ਼ ਕਿਵੇਂ ਪਛਾਣਦੇ ਨੇ ਉਹ ਮਿਲਣਗੇ।
ਅਰਦਾਸ ਕਰੋ ਸਰਬੱਤ ਦੇ ਭਲੇ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਜ਼ੂਰ ਸਾਹਿਬ ਦੇ ਜਦੋਂ ਫਿਲਮ ਦੇ ਵਿੱਚ ਦਰਸ਼ਨ ਹੁੰਦੇ ਤੇ ਸਾਰੇ ਆਪਣੇ ਚਰਨ ਝੁਕਾ ਲੈਂਦੇ ਨੇ, ਮੱਥਾ ਟੇਕਦੇ ਨੇ। ਉਸ ਫਿਲਮ ਦੇ ਵਿੱਚ ਜਦੋਂ ਸੀਨ ਆਉਂਦਾ, ਉਸ ਨੂੰ ਤੁਸੀਂ ਕਿਵੇਂ ਦੇਖਿਆ ਜੀ?
ਬਸ ਭਾਜੀ ਤੁਸੀਂ ਪੁੱਛੋ ਨਾ ਕੁਛ ਵੀ, ਇੰਨੀ ਸੋਹਣੀ ਔਰ ਇੰਨੀ ਲਾਜਵਾਬ ਫਿਲਮ ਗਰੇਵਾਲ ਸਾਹਿਬ ਉਹਨਾਂ ਨੇ ਹਰ ਵਾਰੀ ਨੰਬਰ ਲੈਂਦੇ ਆ ਤੇ ਐਤਕੀ ਵੀ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਫਿਲਮ ਦੇਖਣ ਆਈਆਂ ਨੇ। ਤੇ ਸਾਰੀ ਸੰਗਤ ਦੇ ਚਰਨਾਂ 'ਚ ਮੈਂ ਬੇਨਤੀ ਵੀ ਕਰਦਾ ਵੀ ਆਡੀਅੰਸ ਵੱਧ ਤੋਂ ਵੱਧ ਪੰਜਾਬ ਦੇ ਜਿਹੜੇ ਅਮਰੀਕਾ, ਕੈਨੇਡਾ, ਇੰਗਲੈਂਡ, ਨਿਊਜ਼ੀਲੈਂਡ, ਜਿੱਥੇ ਜਿੱਥੇ ਵੀ ਲੋਕ ਰਹਿੰਦੇ ਆ, ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਰਹਿੰਦਾ, ਗੈਰ ਸਿੱਖ ਵੀ ਇਸ ਫਿਲਮ ਨੂੰ ਦੇਖੇ, ਤੁਹਾਨੂੰ ਇਹਦੇ ਵਿੱਚੋਂ ਬਹੁਤ ਕੁਝ ਸਿੱਖਣ ਨੂੰ ਮਿਲੂਗਾ, ਪਰਿਵਾਰਾਂ ਦੀ ਸਾਂਝ ਮਿਲੂਗੀ, ਮਾਤਾ ਪਿਤਾ ਦੇ ਫਰਜ਼ ਕਿਵੇਂ ਪਛਾਣਦੇ ਨੇ ਉਹ ਮਿਲਣਗੇ, ਬਹੁਤ ਕੁਝ ਸਿੱਖਣ ਨੂੰ ਮਿਲੂਗਾ ਇਹਦੇ ਚੋਂ।
ਫਿਲਮ ਦੇ ਵਿੱਚ ਇੱਕ ਮਨੁੱਖਤਾ ਵੀ ਬੜੀ ਸੋਹਣੀ ਦੱਸੀ ਗਈ ਹੈ, ਮਨੁੱਖਤਾ ਨੂੰ ਜਿਵੇਂ ਉਹ ਇੱਕ ਸੀਨ ਆਉਂਦਾ ਹੈ ਜਦੋਂ ਆਪਣਾ ਮੁਸਲਮਾਨ ਭਾਈ ਜਿਹੜਾ ਉਹ ਅਰਦਾਸ ਕਰ ਰਿਹਾ ਹੁੰਦਾ ਤੇ ਆਪਣਾ ਸਿੱਖ ਭਾਈ ਜਾ ਕੇ ਛਤਰੀ ਕਰਦਾ, ਉਸ ਸੀਨ ਨੂੰ ਤੁਸੀਂ ਦੱਸੋ ਥੋੜ੍ਹਾ।
ਭਾਜੀ ਤੁਸੀਂ, ਮੈਂ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਦਾ, ਚਾਰੇ ਧਰਮਾਂ ਦਾ ਇਹ ਫਿਲਮ ਜਿਹੜੀ ਹੋਕਾ ਦਿੰਦੀ ਹੋਈ ਔਰ ਬੜੇ ਸੋਹਣੇ ਤਰੀਕੇ ਨਾਲ ਸਿਰਜੀ ਗਈ ਆ। ਮੇਰੇ ਕੋਲ ਤਾਂ ਸ਼ਬਦ ਹੈ ਨਹੀਂ, ਹਜੇ ਵੀ ਅੰਦਰੋਂ ਆਏ ਆ, ਮਤਲਬ ਉਹ ਜਿਹੜੇ ਸੀਨ ਦੇਖੇ ਨੇ ਤੇ ਮਨ ਅਜੇ ਵੀ ਕਾਬੂ 'ਚ ਨਹੀਂ ਹੈਗਾ। ਐਸੇ ਵੈਰਾਗ 'ਚ ਲੈ ਕੇ ਵੀ ਕੁਝ ਵੀ ਨਹੀਂ ਸੀ ਪਤਾ ਲੱਗ ਰਿਹਾ।
ਗਰੇਵਾਲ ਸਾਹਿਬ ਹੋਰਾਂ ਨੇ ਇੱਕ ਬੜਾ ਸੋਹਣਾ ਕਨਸੈਪਟ, ਪਹਿਲਾਂ ਅਰਦਾਸ ਕੀਤੀ, ਫਿਰ ਅਰਦਾਸ ਕਰਾਂ, ਹੁਣ ਅਰਦਾਸ ਸਰਬੱਤ ਦਾ ਭਲਾ। ਜਿਹੜਾ ਪੰਜਾਬੀ ਸਿਨੇਮਾ ਘਰ ਆ ਉਹ ਕਿਤੇ ਨਾ ਕਿਤੇ ਅੱਜ ਕੱਲ੍ਹ ਵਿਸ਼ੇ ਬਹੁਤ ਹੀ ਸੋਹਣੇ ਲੈ ਕੇ ਆ ਰਹੇ।
ਇਹ ਮੂਵੀ ਗਰੇਵਾਲ ਸਾਹਿਬ ਨੇ ਨਹੀਂ ਬਣਾਈ, ਇਹ ਸਾਹਿਬ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਪ੍ਰੇਰਿਆ ਉਹਨਾਂ ਨੂੰ। ਹਜ਼ੂਰ ਸਾਹਿਬ ਲੈ ਕੇ ਗਏ ਤੇ ਜਿਨ੍ਹਾਂ ਨੇ ਅਜੇ ਤੱਕ ਹਜ਼ੂਰ ਸਾਹਿਬ ਨਹੀਂ ਦੇਖਿਆ ਤੇ ਲੋਕੀ ਉੱਧਰ ਵੀ ਜਾਣਗੇ, ਹਨਾ, ਵੱਡੀ ਗੱਲ ਆ।
ਜਦੋਂ ਅਸੀਂ ਇਸ ਫਿਲਮ ਨੂੰ ਲੈ ਕੇ ਦਰਸ਼ਕਾਂ ਦੇ ਵਿੱਚ ਪਹੁੰਚੇ ਸੀਗੇ ਤੇ ਉਹਨਾਂ ਦਾ ਕਹਿਣਾ ਸੀਗਾ ਸਾਡਾ ਸੁਪਨਾ ਆ ਵੀ ਕਦੇ ਅਸੀਂ ਹਜ਼ੂਰ ਸਾਹਿਬ ਦੇਖ ਸਕੀਏ।
ਤੁਸੀਂ ਜਿਨ੍ਹਾਂ ਦੇ ਮਨ 'ਚ ਤਾਂਘ ਆ ਵੀ ਅਸੀਂ ਹਜ਼ੂਰ ਸਾਹਿਬ ਦੇਖੀਏ, ਫਿਲਮ ਦੇਖਣ ਤੋਂ ਬਾਅਦ ਮਤਲਬ ਉਹ ਮੈਨੂੰ ਨਹੀਂ ਲੱਗਦਾ ਵੀ ਉਹ ਦੇਰ ਲਾਉਣਗੇ, ਹਾਂ, ਰਹਿ ਸਕਣਗੇ ਤੇ ਭੱਜੇ ਹੀ ਜਾਣਗੇ ਬਸ ਉਧਰ ਨੂੰ।
ਜਦੋਂ ਵਾਰ ਦੀ ਸ਼ੁਰੂਆਤ ਹੁੰਦੀ ਹੈ ਇਸ ਫਿਲਮ ਦੇ ਵਿੱਚ ਸਾਡੇ ਰੌਂਗਟੇ ਖੜੇ ਹੋ ਜਾਂਦੇ ਨੇ ਜੀ।
ਜੀ ਜੀ ਜੀ, ਗੁਰੂ ਸਾਹਿਬ ਜੀ ਦੀ ਕਿਰਪਾ, ਸੱਚੇ ਪਾਤਸ਼ਾਹ ਜੀ ਦਾ ਤਰਸਾ ਬਹੁਤ।
ਬਹੁਤ ਬਹੁਤ ਮਿਹਰਬਾਨੀ।
ਬਹੁਤ ਧੰਨਵਾਦ ਵੀਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।
ਬਹੁਤ ਆਨੰਦ ਹੈ ਜੀ, ਬਹੁਤ ਚੜ੍ਹਦੀ ਕਲਾ ਔਰ ਬੜਾ ਮਨ ਖੁਸ਼ ਹੋਇਆ। ਜੋ ਗਿੱਪੀ ਭਾਜੀ ਨੇ ਕੰਮ ਕੀਤਾ, ਗੁਰਪ੍ਰੀਤ ਸਿੰਘ ਘੁੱਗੀ ਸਾਹਿਬ ਹੋਰਾਂ ਨੇ, ਸਾਰੇ ਮਤਲਬ ਜਿੰਨੇ ਐਕਟਰ ਸਾਡੇ ਰੌਣੀ ਸਾਹਿਬ, ਚਮਕੌਰ ਸਾਹਿਬ ਇਲਾਕੇ ਦੇ ਬੀਬਾ ਭੰਗੂ ਜੀ, ਬਹੁਤ ਵਾਹ ਆਨੰਦ। ਤੇ ਸਾਡੇ Baba Gulab Singh ji ਨੇ ਵੀ ਅਰਦਾਸ ਪੜ੍ਹਿਆ ਸ਼ਬਦ, ਐਸਾ ਆਨੰਦ ਆਇਆ ਵੀ ਰਿਸ਼ਤੇ ਇਸ ਤਰ੍ਹਾਂ ਬਣਾਓ, ਇਹ ਦੁਨੀਆ ਹੈ, ਬਾਕੀ ਕੰਮ ਚੱਲੀ ਜਾਣੇ ਆ। ਕੁਛ ਜ਼ਿੰਦਗੀ ਮਿਲੀ ਹੈ, ਜਾਣਾ ਤਾਂ ਸਾਰਿਆਂ ਨੇ, ਜਿਉਣਾ ਸਿੱਖੀਏ। ਔਰ ਜਦੋਂ ਦਸਵੇਂ ਪਾਤਸ਼ਾਹ ਦਰਸ਼ਨ ਹੋਏ ਹਜ਼ੂਰ ਸਾਹਿਬ ਦੇ, ਉਸ ਤੋਂ ਉੱਪਰ ਤਾਂ ਕੁਛ ਵੀ ਨਹੀਂ ਜੀ। ਬਹੁਤ ਆਨੰਦ ਆਇਆ।
ਫਿਲਮ ਦੇ ਵਿੱਚ ਨੰਦੇੜ ਸਾਹਿਬ ਕਈਆਂ ਦਾ ਜਾਣਾ ਸੁਪਨਾ ਸੀਗਾ ਜੀ, ਤੇ ਉਹ ਸੁਪਨਾ ਕਿਤੇ ਨਾ ਕਿਤੇ ਅੱਜ ਫਿਲਮ ਦੇ ਰਾਹੀਂ ਸਾਕਾਰ ਹੋ ਰਿਹਾ।
ਹਾਂਜੀ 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 ਬਿਲਕੁਲ, ਦਸਵੇਂ ਪਾਤਸ਼ਾਹ ਨੇ 60 ਸਾਲ ਦਾ ਡੀਕਦੇ ਨੇ।
ਇਸ ਪਹਿਲੂ ਨੂੰ ਕਿਵੇਂ ਦੇਖਦੇ ਹੋ?
ਡੀਕਦਾ ਉਹ ਹੁੰਦਾ ਜੋ ਸਦਾ ਹਾਜ਼ਰ ਨਾਜ਼ਰ ਨੇ। ਦਸਵੇਂ ਪਾਤਸ਼ਾਹ ਸਦਾ ਹਾਜ਼ਰ ਨੇ ਜੀ। ਬਾ ਕਮਾਲ ਆਨੰਦ ਆ ਗਿਆ ਜੀ, ਕਿਉਂਕਿ ਜਿਹੜੀ ਵਿੱਚ ਰਿਸ਼ਤਿਆਂ ਦੀ ਹੈ, ਧੀ ਪੁੱਤ ਦਾ, ਮਾਂ-ਬਾਪ ਦਾ, ਸਾਰਾ ਕੁਝ ਆਨੰਦ ਆ ਗਿਆ। ਹਰ ਇੱਕ ਦੇ ਮਤਲਬ ਜੀਵਨ 'ਚ ਜੁੜੂਗਾ, ਟੁੱਟਿਆ ਹੋਇਆ ਬੰਦਾ ਜੁੜੂਗਾ ਅਗਰ ਦਿਲ ਲਾ ਕੇ ਸੁਣੇਗਾ, ਕਪਟ ਨਿਕਲ ਜਾਣਗੇ ਅੰਦਰੋਂ। ਬਾ ਕਮਾਲ ਚੀਜ਼ ਹੈ।
ਘੁੱਗੀ ਸਾਹਿਬ ਦੀਆਂ ਜਿਹੜੀਆਂ ਤੁਕਾਂ ਸੀਗੀਆਂ ਉਹ ਕਿਤੇ ਨਾ ਕਿਤੇ ਅਸੀਂ ਕਨੈਕਟ ਕਰ ਪਾ ਰਹੇ ਸੀਗੇ।
ਹਾਂਜੀ, ਸਾਰਾ ਕੁਝ ਸਾਰੇ ਵੀਰਾਂ ਨੇ ਬਹੁਤ ਵਧੀਆ ਕੰਮ ਕੀਤਾ ਜੀ।
ਹਾਂ, ਜਿਹੜੀਆਂ ਉਹ ਤੁਕਾਂ ਦਾ ਅੱਜ ਸਾਨੂੰ ਅਸਲ ਮਤਲਬ ਕਈਆਂ ਦਾ ਪਤਾ ਲੱਗਿਆ, ਉਹ ਤੁਕਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਹਾਂਜੀ ਹਾਂਜੀ, ਬਾ ਕਮਾਲ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਆ, ਕਿਉਂਕਿ ਉਹਨਾਂ ਦੇ ਹੁਕਮ 'ਚ ਆ ਨਾ, ਸਾਰਾ ਕੁਝ ਆਪ ਕਰਾਉਂਦੇ ਆ। ਇੱਕ ਤਾਂ ਜੇ ਨਸ਼ੇ ਦੀ ਗੱਲ ਨਹੀਂ, ਕਿੱਦਾਂ ਕਿਵੇਂ ਛੱਡਣਾ, ਕਿੱਦਾਂ ਬੱਚੇ ਮਾਂ ਬਾਪ ਦਾ ਸਤਿਕਾਰ ਕਰਨਾ, ਬਾ ਕਮਾਲ ਆ ਜੀ। ਜਦੋਂ ਹਜ਼ੂਰ ਸਾਹਿਬ ਦੇ ਦਰਸ਼ਨ ਹੋਏ, ਮਨ ਗਦਗਦ ਹੋ ਗਿਆ ਜੀ।
ਜਦੋਂ ਅਰਦਾਸ ਦੀ ਸ਼ੁਰੂਆਤ ਹੋਈ ਸਿਨੇਮਾ ਘਰ ਦੇ ਵਿੱਚ ਤੇ ਸਾਰੇ ਖੜੇ ਹੋ ਗਏ ਸੀਗੇ ਤੇ ਸਤਿਕਾਰ ਜਿਹੜਾ ਸੀਗਾ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਪ੍ਰਤੀ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਵੀ ਅੱਜ ਵੀ ਬਹੁਤ ਜ਼ਿਆਦਾ ਜਿੰਦਾ ਆ ਉਹ ਫਿਲਮ?
ਹਾਂਜੀ ਹਾਂਜੀ, ਪੰਜਾਂ ਤਖਤਾਂ ਤੋਂ ਸੱਚਖੰਡ ਹਜ਼ੂਰ ਸਾਹਿਬ ਦੀ ਧਰਤੀ ਹੈ। ਦੱਕਨ ਮੇ ਦੂਰ ਮਰਕਤ ਹੈ ਹਜ਼ੂਰ ਸਾਹਿਬ ਕਾ, ਪਹੁੰਚਣਾ ਜਿਸ ਜਗ੍ਹਾ ਮੁਸ਼ਕਿਲ ਹੈ ਹਰ ਮੈਨਵਾ ਕੇ ਲਿਏ, ਭਟਕਤੇ ਫਿਰਤੇ ਕੇ ਹਜ ਕਰੇ ਜਹਾਂ ਕਰ ਜੇ ਕਾਬਾ ਪਾਸਰ ਖਾਲਸਾ ਕੇ ਲਿਏ। ਸ੍ਰੀ ਹਜ਼ੂਰ ਸਾਹਿਬ ਤੇ ਫਤਿਹਗੜ੍ਹ ਚਮਕੌਰ ਸਾਹਿਬ ਨੂੰ ਕਾਬਾ ਕਿਹਾ ਜੋਗੀ ਅੱਲਾ ਯਾਰ ਖਾਨ ਜੀ ਨੇ। ਬੜੀ ਬਾ ਕਮਾਲ ਚੀਜ਼ ਹੈ ਜੀ। ਪਰ ਮਹਾਰਾਜ ਕਹਿੰਦੇ ਜੇ ਹਜ਼ੂਰ ਸਾਹਿਬ ਨਹੀਂ ਵੀ ਜਾ ਹੁੰਦਾ ਤੇ ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ ਆ ਜਾਓ। ਜਦੋਂ ਦਸਵੇਂ ਪਾਤਸ਼ਾਹ ਦਾ ਸਥਾਨ ਆ ਜੇ ਤੇ ਆਪਣੇ ਆਪ ਹੀ ਸਤਿਕਾਰ ਮਹਾਰਾਜ ਸਾਰੀ ਦੁਨੀਆ ਦੇ ਮਾਲਕ ਨੇ ਦਸਵੇਂ ਪਾਤਸ਼ਾਹ। ਹਾਂਜੀ
ਜਦੋਂ ਫਿਲਮ ਦੇ ਵਿੱਚ ਵਾਰ ਦੀ ਸ਼ੁਰੂਆਤ ਹੁੰਦੀ ਹੈ ਤੇ ਰੋਂਗਟੇ ਖੜੇ ਹੋ ਜਾਂਦੇ ਨੇ ਜੀ।
ਬਿਲਕੁਲ ਜੀ। ਔਰ ਗਾਉਣ ਵਾਲੇ ਵੀ ਬਾ ਕਮਾਲ ਨੇ ਤੇ ਮਹਾਰਾਜ ਅਰਦਾਸ ਤੇ ਅਰਦਾਸ ਹੀ ਹੈ ਜੀ, ਅਰਦਾਸ ਹੀ ਜੋੜ। ਜਦੋਂ ਕੁਛ ਨਾ ਨਾ ਬਚੇ ਬੰਦੇ ਕੋਲ, ਕੋਈ ਹਥਿਆਰ ਨਾ ਰਵੇ ਤੇ ਬਸ ਅਰਦਾਸ ਹੀ ਹੈ ਇੱਕ ਵੀ ਮੈਂ ਮਹਾਰਾਜ ਹੁਣ ਮੈਨੂੰ ਬਖਸ਼ ਲਓ ਬਸ।
ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਜੋੜ ਕੇ ਰੱਖਿਆ ਹੋਇਆ ਹੈ, ਇਸ ਨੂੰ ਤੁਸੀਂ ਦੱਸੋ ਥੋੜਾ ਜਿਹਾ ਇਸ
ਹਾਂਜੀ ਹਾਂਜੀ, ਕਿਉਂਕਿ ਗੁਰੂ ਪੀਰ ਦੁਨੀਆ ਆਉਂਦੀ ਜਾਂਦੀ ਹੈ, ਪਰ ਗੁਰੂ ਪੀਰ ਸਦਾ ਅਮਰ ਨੇ, ਉਹ ਕਦੇ ਸਦਾ ਪ੍ਰਕਾਸ਼ ਹੈ ਜੀ। ਤੇ ਗੁਰੂ ਪੀਰਾਂ ਨੇ ਅਰਦਾਸ ਸਾਨੂੰ ਬਖਸ਼ੀ ਹੈ ਵੀ ਕਰੋ, ਇੱਕ ਅਕਾਲ ਪੁਰਖ ਦੇ ਲੜ ਲੱਗੋ ਬਸ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤੇ ਜਦੋਂ ਅਸੀਂ ਸੀਨ ਦੇਖ ਕੇ ਆਏ ਹਾਂ ਤੇ ਅੱਖਾਂ ਦੇ ਵਿੱਚ ਹੰਝੂ, ਸਾਡੇ ਸਿਰ ਦੇ ਉੱਤੇ ਕੱਪੜਾ ਆ ਗਿਆ ਸੀਗਾ ਇਸ ਫਿਲਮ ਨੂੰ ਦੇਖ ਕੇ।
ਬਿਲਕੁਲ ਬਿਲਕੁਲ ਆ ਗਿਆ ਸੀ ਪੁੱਤ। ਫਿਲਮ ਸਰਬੱਤ ਦੇ ਭਲੇ ਦੀ ਗੱਲ ਕਰਦੀ ਹੈ, ਹੈ ਨਾ? ਮਤਲਬ ਇੰਨੀ ਕੁ ਸੋਹਣੀ ਫਿਲਮ ਹੈ, ਮੈਨੂੰ ਲੱਗਿਆ ਜਿਵੇਂ ਇੱਕ ਬਹੁਤ ਚੰਗੀ ਕਿਤਾਬ ਹੈ, ਉਹਦੇ ਵਿੱਚ ਦੋ ਕੁ ਪੇਜ ਅਸੀਂ ਵੀ ਹੈਗੇ ਆ, ਹੈ ਨਾ? ਅਸੀਂ ਵਾਹਿਗੁਰੂ ਦੀਆਂ ਬਲੇਸਿੰਗ ਸਮਝਦੇ ਹਾਂ ਕਿ ਅਸੀਂ ਇਸ ਫਿਲਮ ਦਾ ਹਿੱਸਾ ਬਣੇ। ਬਹੁਤ ਸੋਹਣੀ ਫਿਲਮ ਹੈ, ਸਰਬੱਤ ਦੇ ਭਲੇ ਦੀ ਗੱਲ ਕਰਦੀ ਹੈ, ਰਿਸ਼ਤਿਆਂ ਦੀ ਅਹਿਮੀਅਤ ਬਾਰੇ ਦੱਸਦੀ ਹੈ। ਸੋ ਮੈਂ ਤਾਂ ਇਹੀ ਕਹੂੰਗੀ ਕਿ ਹਰ ਇੱਕ ਬੱਚੇ ਬੱਚੇ ਨੂੰ, ਸਭ ਨੂੰ ਇਹ ਫਿਲਮ ਜ਼ਰੂਰ ਦੇਖਣੀ ਚਾਹੀਦੀ ਹੈ।
ਫਿਲਮ ਦੇ ਕਿਰਦਾਰਾਂ ਨੂੰ ਜਦੋਂ ਅਸੀਂ ਦੇਖਦੇ ਸੀਗੇ, ਕਿਰਦਾਰਾਂ ਦੇ ਨਾਲ ਆਪਣੇ ਆਪ ਨੂੰ ਜੋੜ ਪਾ ਰਹੇ ਸੀਗੇ ਤੇ ਜਿਹੜੀਆਂ ਜਿਹੜੀਆਂ ਘਟਨਾਵਾਂ ਇਸ ਫਿਲਮ ਦੇ ਵਿੱਚ ਸਾਨੂੰ ਦੱਸੀਆਂ ਗਈਆਂ ਨੇ, ਤੇ ਉਹ ਐਂ ਲੱਗਦਾ ਸੀਗਾ ਵੀ ਅਸੀਂ ਜਿਉ ਰਹੇ ਹਾਂ ਇਸ ਫਿਲਮ ਨੂੰ।
ਬਿਲਕੁਲ ਪੁੱਤ, ਸੱਚੀ ਕਹਿੰਦੀ ਹਾਂ, ਜੇ ਬਜ਼ੁਰਗ ਦੇਖਣਗੇ ਉਹਨਾਂ ਨੂੰ ਲੱਗੂ ਸਾਡੀ ਕਹਾਣੀ ਹੈ, ਜਵਾਨ ਦੇਖਣਗੇ ਉਹਨਾਂ ਨੂੰ ਲੱਗੂ ਸਾਡੀ ਕਹਾਣੀ ਹੈ, ਬੱਚੇ ਦੇਖਣਗੇ ਉਹਨਾਂ ਨੂੰ ਲੱਗੂ ਇਹ ਸਾਡੀ ਕਹਾਣੀ ਹੈ। ਇਹ ਸਭ ਦੀ ਕਹਾਣੀ ਹੈ, ਸਭ ਦੀਆਂ ਕਹਾਣੀਆਂ ਨੇ, ਸਭ ਦੀ ਗੱਲ ਕਰਦੀ ਹੈ ਫਿਲਮ ਸਭ।
ਮੈਂ
ਬਿਲਕੁਲ ਬਿਲਕੁਲ। ਅਸੀਂ ਤਾਂ ਇੱਕ ਸ਼ੁਕਰਾਨਾ ਕਰਦੇ ਹਾਂ ਪਰਮਾਤਮਾ ਦਾ ਦੋ ਵੇਲੇ ਉੱਠ ਕੇ ਕਿ ਇਹੋ ਜਿਹੀਆਂ ਫਿਲਮਾਂ ਦਾ ਸਾਨੂੰ ਹਿੱਸਾ ਬਣਾਇਆ ਗਿਆ ਹੈ। ਹਜੂਰ ਸਾਹਿਬ ਦੇ ਦਰਸ਼ਨ ਹੋ ਗਏ ਤੇ ਇੰਨੀਆਂ ਚੀਜ਼ਾਂ ਸਮਝਾ ਗਈ, ਬਸ ਇਦਾਂ ਲੱਗਦਾ ਸੀ ਫਿਲਮ ਨਹੀਂ ਕੋਈ ਨਾਵਲ, ਕੋਈ ਕਿਤਾਬ ਪੜ੍ਹੀ ਜਾ ਰਹੇ ਹਾਂ ਆਪਣੀ ਹੀ ਜ਼ਿੰਦਗੀ ਦੀ, ਹੈਨਾ?
ਉਹ 'ਚ ਲੈਸਨ ਮਿਲ ਰਿਹਾ ਸਾਨੂੰ, ਲੈਸਨ ਮਿਲ ਰਿਹਾ ਉਹਦੇ ਵਿੱਚੋਂ ਸਾਨੂੰ।
ਉਹ ਚ ਸਾਨੂੰ ਲੈਸਨ ਲੈਸਨ
ਜਦੋਂ ਅਰਦਾਸ ਹੁੰਦੀ ਆ ਤੇ ਉਹ ਸਾਡੇ ਉੱਥੇ ਰੌਂਗਟੇ ਖੜੇ ਹੋ ਜਾਂਦੇ ਨੇ।
ਬਿਲਕੁਲ ਜੀ, ਬਿਲਕੁਲ। ਉਦੋਂ ਐਂ ਲੱਗਿਆ ਵੀ ਅੱਜ ਰੱਬ ਨੇ ਸਾਰੇ ਹੀ ਪਾਪ ਧੋਤੇ, ਅੱਖਾਂ 'ਚੋਂ ਹੰਝੂ ਵਹਿ ਤੁਰ, ਐਂ ਲੱਗਿਆ ਵੀ ਅੱਜ ਪਵਿੱਤਰ ਹੋ ਗਏ ਬਸ। ਵੀ ਮਤਲਬ 80% ਲੋਕਾਂ ਦੇ ਮਨ 'ਚ ਰਹਿ ਜਾਂਦਾ ਕਿ ਹਾਏ ਹਜ਼ੂਰ ਸਾਹਿਬ ਨਾ ਹੀ ਸੁਣਿਆ ਹੁੰਦਾ, ਕੋਈ ਜਾ ਨਹੀਂ ਪਾਉਂਦਾ, ਹੈ ਨਾ? ਤੇ ਇਹਦੇ ਵਿੱਚ ਮੈਨੂੰ ਲੱਗਦਾ ਕੱਲਾ ਕੱਲਾ ਜਿਹੜਾ ਵੀ ਫਿਲਮ ਦੇਖੂਗਾ ਉਹ ਹਜ਼ੂਰ ਸਾਹਿਬ ਦੀ ਯਾਤਰਾ ਕਰ ਲੂਗਾ, ਉਹ
ਉਹ ਯਾਤਰਾ ਕਰ ਲੂਗਾ।
ਜਦੋਂ ਜੰਟ ਆਪਣੇ ਘਰੇ ਫੋਨ ਲਾਉਂਦਾ ਹੈ ਤੇ ਮੈਨੂੰ ਮੇਰੇ ਮੰਮੀ ਡੈਡੀ ਦੀ ਯਾਦ ਆ ਗਈ, ਮੇਰਾ ਦਿਲ ਕਰੀ ਜਾਂਦਾ ਹੈ, ਹਾਂ ਜੀ, ਤੇ ਮੈਂ ਤਾਂ ਹੀ ਮੈਂ ਮੰਮੀ ਕਹੀ ਜਾਂਦੇ, ਕਹਿੰਦੇ ਮੈਂ ਫਿਲਮ ਵੇਖਣੀ ਹੈ, ਮੈਨੂੰ ਲੈ ਕੇ ਚੱਲੀ, ਤੇ ਮੈਂ ਕਿਹਾ ਪੱਕਾ ਲੈ ਕੇ ਜਾਊਂਗਾ।
ਹਾਂ।
ਅੱਜ ਮੈਂ ਮਹਿਸੂਸ ਕਰ ਰਿਹਾ ਸੀਗਾ ਮੇਰੇ ਨਾਲ ਹੀ ਆ ਜਾਂਦੇ।
ਨਹੀਂ, ਹੁਣ ਦੇਖੋ 13 ਤਰੀਕ ਨੂੰ ਲੱਗ ਜਾਣੀ ਹੈ ਫਿਲਮ। ਮੈਂ ਇਹ ਕਹੂੰਗੀ ਇਹ ਮਾਧਿਅਮ ਹੈ, ਤੁਸੀਂ ਇਹਦੇ ਰਾਹੀਂ ਦੱਸਣਾ ਹੈ ਕਿ ਜਿਹੜੀਆਂ ਇਹੋ ਜਿਹੀਆਂ ਫਿਲਮਾਂ ਨੇ ਨਾ, ਇਹਨੂੰ ਫਿਲਮ ਨਾ ਸਮਝੋ, ਇਹਦੇ ਵਿੱਚ ਸਰਬੱਤ ਦੇ ਭਲੇ ਦੀ ਗੱਲ ਕੀਤੀ ਹੈ, ਇਹਦੇ ਵਿੱਚ ਆਪਾਂ ਸਾਰੇ ਸ਼ਾਮਲ ਆ ਤੇ ਹਜੂਰ ਸਾਹਿਬ ਦੇ ਦਰਸ਼ਨ ਨੇ ਤੇ ਇੱਕ ਜ਼ਿੰਦਗੀ ਦੀ ਨਾ ਬਾਤ ਪਾਉਂਦੀ ਹੈ।
ਬਿਲਕੁਲ, ਇਹ ਜ਼ਿੰਦਗੀ ਜਿਉਣੀ ਸਿਖਾਉਂਦੀ ਹੈ, ਜ਼ਿੰਦਗੀ ਜਿਉਣੀ ਕਿਵੇਂ ਹੈ।
ਸੋ ਬਸ 13 ਤਰੀਕ ਨੂੰ ਹੁਣ ਇਹ ਹੈ ਵੀ ਦੇਖਣ ਆਓ, ਫੇਰ ਪਤਾ ਲੱਗ ਵਿਦ
ਵਿਦ ਫੈਮਿਲੀ, ਵਿਦ ਫੈਮਿਲੀ ਦੇਖਣ ਵਾਲੀ
ਜਦੋਂ ਮੈਂ ਫਿਲਮ ਦੇਖ ਰਿਹਾ ਸੀਗਾ ਤੇ ਇੱਕ ਕਹਿ ਦਿੰਦੇ ਨੇ ਵੀ ਜਿਹੜੀ ਰਿਸ਼ਤੇ ਦੀ ਤੰਦ ਹੁੰਦੀ ਹੈ, ਜੇ ਉਹਦੇ ਵਿੱਚ ਗੰਢ ਪੈ ਜੇ ਤੇ ਉਹ ਗੰਢ ਰਹਿ ਹੀ ਜਾਂਦੀ ਆ, ਪਰ ਫਿਰ ਵੀ ਕਿਤੇ ਨਾ ਕਿਤੇ ਐਂ ਲੱਗਦਾ ਸੀ ਵੀ ਉਹ ਗੰਢ ਤੋਂ ਬਾਅਦ ਵੀ ਤੁਸੀਂ ਜ਼ਿੰਦਗੀ ਜਿਉ ਸਕਦੇ ਹੋ।
ਰਹਿ ਹੀ ਜਾਂਦੀ ਹੈ। ਭਾਈ ਜਦੋਂ ਗੁਰੂ ਦੇ ਘਰ 'ਚ ਹੀ ਚਲੇ ਗਏ, ਉਹੀ ਗੰਢਾ ਖੋਲਣ ਵਾਲਾ ਹੈ। ਜਦੋਂ ਉੱਥੇ ਹੀ ਨਤਮਸਤਕ ਹੋ ਗਏ ਜਾ ਕੇ ਬੇਟੇ, ਫਿਰ ਤਾਂ ਗੰਢਾਂ ਦੀ ਗੱਲ ਹੀ ਨਹੀਂ ਰਹਿ ਜਾਂਦੀ।
ਮਿਹਰਬਾਨੀ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।